ਦੋ ਹਜ਼ਾਰ ਪੰਦਰਾਂ ਦਾ ਬੇਅਦਬੀ ਮਾਮਲਾ, ਕਿਸ ਮਾਮਲੇ ਦੇ ਵਿੱਚ ਰਾਮ ਰਹੀਮ ਤੇ ਹਨੀਪ੍ਰੀਤ ਦੀ ਗ੍ਰਿਫਤਾਰੀ ਹੋਏਗੀ, ਇਹ ਸਵਾਲ ਕਿਸ ਵੱਲੋਂ ਚੁੱਕਿਆ ਗਿਆ ਤੇ ਇਹਨਾਂ ਦੀਆਂ ਮੁਸ਼ਕਲਾਂ ਕਿੰਨੀਆਂ ਕੁ ਵੱਧਦੀਆਂ ਨਜ਼ਰ ਆ ਰਹੀਆਂ ਨੇ ਤੇ sgpc ਦੇ ਹੋਰ ਕਿਹੜੇ ਵੱਡੇ ਐਲਾਨ ਕੀਤੇ ਨੇ, ਇਸ ਨੂੰ ਲੈ ਕੇ ਚਰਚਾ ਕਰਾਂਗੇ। ਤੇ ਨਾਲ ਹੀ ਕੀ ਪੰਜਾਬ ਦੇ ਵਿੱਚ ਦੁਬਾਰਾ ਐਮਐਲਏ ਦੀਆਂ ਵੋਟਾਂ ਹੋਣਗੀਆਂ, ਕਿੱਥੇ ਕਿੱਥੇ ਵੋਟਾਂ ਹੋਣਗੀਆਂ ਤੇ ਅਜਿਹੇ ਹਾਲਾਤ ਪੈਦਾ ਕਿਉਂ ਹੋਏ ਨੇ, ਇਸ ਪੂਰੇ ਵਿਸ਼ੇ ਦੇ ਉੱਤੇ ਡੂੰਘਾਈ ਨਾਲ ਚਰਚਾ ਕਰਾਂਗੇ। ਪ੍ਰੋਗਰਾਮ ਦੇ ਵਿੱਚ ਵਿਚਾਰ ਚਰਚਾ ਕਰਨ ਲਈ ਹਾਜ਼ਰ ਨੇ ਉੱਘੇ ਸਿੱਖ ਬੁੱਧੀਜੀਵੀ ਤੇ ਸਿਆਸੀ ਮਾਹਿਰ ਸਰਦਾਰ ਪ੍ਰੀਤਮ ਸਿੰਘ ਖਾਨਪੁਰ ਵੜਿੰਗ। ਖਾਨਪੁਰ ਸਾਹਿਬ, ਪ੍ਰੋਗਰਾਮ 'ਚ ਸਵਾਗਤ ਹੈ ਜੀ, ਜੀ ਆਇਆਂ ਨੂੰ।
ਚੱਠਾ ਸਾਹਿਬ, ਮੇਰੇ ਵੱਲੋਂ ਸਮੁੱਚੇ ਸਰੋਤਿਆਂ ਦਾ ਜੋ ਦੇਸ਼ ਵਿਦੇਸ਼ ਵਿੱਚ ਬੈਠੇ ਇਸ ਪ੍ਰੋਗਰਾਮ ਨੂੰ ਦੇਖ ਰਹੇ ਨੇ, ਪਿਆਰ ਭਰੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਖਾਨਪੁਰ ਸਾਹਿਬ, ਪਹਿਲਾ ਸਵਾਲ, sgpc ਨੇ ਹੁਣ ਅੱਠ ਨੌਂ ਸਾਲਾਂ ਬਾਅਦ ਸਵਾਲ ਚੁੱਕੇ ਨੇ ਕਿ ਹਨੀਪ੍ਰੀਤ ਤੇ ਰਾਮ ਰਹੀਮ ਦੀ ਗ੍ਰਿਫਤਾਰੀ ਹੋਣੀ ਚਾਹੀਦੀ ਹੈ ਬੇਅਦਬੀ ਦੇ ਮਾਮਲੇ ਦੇ ਵਿੱਚ, ਤਾਂ ਇਹ ਸਮਝਾਓ ਕਿ ਉਹਨਾਂ ਦਾ ਇਸ ਪੂਰੇ ਕੇਸ ਵਿੱਚ ਰੋਲ ਕੀ ਨਜ਼ਰ ਆ ਰਿਹਾ ਹੈ ਤੇ ਹੁਣ sgpc ਨੇ ਇਹ ਜਿਹੜਾ ਮੰਗ ਚੁੱਕੀ ਹੈ ਕਿ ਵਾਕਈ ਇਦਾਂ ਹੁੰਦਾ ਨਜ਼ਰ ਆਏਗਾ ਹੁਣ?
ਚੱਠਾ ਸਾਹਿਬ, ਇੱਕ ਪੰਜਾਬੀ ਦੀ ਕਹਾਵਤ ਹੈ, ਕਹਿੰਦੇ ਸਵੇਰ ਦਾ ਭੁੱਲਿਆ ਜੇ ਸ਼ਾਮ ਨੂੰ ਘਰ ਆ ਜੇ ਉਹਨੂੰ ਭੁੱਲਿਆ ਨਹੀਂ ਕਹਿੰਦੇ। ਸ਼ੁਕਰ ਹੈ ਪ੍ਰਮਾਤਮਾ ਅਕਾਲ ਪੁਰਖ ਨੇ ਸੁਮੱਤ ਬਖਸ਼ੀ ਹੈ ਸਾਡੇ ਲੀਡਰਾਂ ਨੂੰ, ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਨ੍ਹਾਂ ਨੇ ਉਹ ਗੱਲ ਦੇ ਸਹੀ ਬਿੰਦੂ ਦੇ ਉੱਤੇ ਆਏ ਨੇ ਕਿ ਅਸਲੀ ਜੋ ਦੋ ਹਜ਼ਾਰ ਪੰਦਰਾਂ ਦੇ ਵਿੱਚ ਬਰਗਾੜੀ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਮਹਾਨ ਪਵਿੱਤਰ ਬੀੜ ਨੂੰ ਚੁੱਕ ਕੇ ਲਿਜਾ ਕੇ ਉਹਦੇ ਅੰਗਾਂ ਨੂੰ ਗਲੀਆਂ ਦੇ ਵਿੱਚ ਰੋੜ ਕੇ ਤੇ ਫਿਰ ਇਹ ਕਿਹਾ ਸੀ ਵੀ ਤੁਹਾਡਾ ਗੁਰੂ ਉਹ ਗਲੀਆਂ ਦੇ ਵਿੱਚ ਤੋਂ ਕੁਛ ਕਰਨਾ ਕਰ। ਲੇਕਿਨ ਇਸ ਅਰਸੇ ਨੂੰ ਅੱਜ ਦੇਖ ਲਓ, ਪੰਦਰਾਂ ਤੇ ਚੌਵੀ, ਉੱਨੀ, ਨੌ ਸਾਲ, ਅੱਠ ਨੌ ਸਾਲ, ਅੱਠ ਨੌ ਸਾਲਾਂ ਦੇ ਵਿੱਚ ਸਿੱਟਾਂ ਵੀ ਬਣੀਆਂ, ਇਨਕੁਆਰੀਆਂ ਵੀ ਹੋਈਆਂ, ਇੱਦਾਂ ਕਦਾ ਪੰਚਾਂ ਦਾ ਕਿਹਾ ਸਿਰ ਮੱਥੇ ਪਤਨਾਲਾ ਉੱਥੇ ਦਾ ਉੱਥੇ, ਕੁਛ ਨਹੀਂ ਹੋਇਆ। ਪਰ ਹੁਣ ਇਸ ਘਟਨਾ ਦਾ ਮੋੜ ਕਿਵੇਂ ਆਇਆ ਤੇ ਕਿੱਦਾਂ ਆਇਆ? ਕਿਉਂ ਜਿਹੜਾ ਪ੍ਰਦੀਪ ਕਲੇਰ ਸੀਗਾ ਇਸ ਮਾਮਲੇ ਦੇ ਵਿੱਚ ਮੁੱਖ ਦੋਸ਼ੀ ਦੀ ਲਿਸਟ ਦੇ ਵਿੱਚ ਸੀ। ਇੱਕ ਦੋਸ਼ੀ ਹੋਰ ਸੀ ਜੋ ਨਾਭਾ ਜੇਲ੍ਹ ਦੇ ਵਿੱਚ ਬਿੱਟੂ, ਉਹ ਮਾਰਿਆ ਗਿਆ ਸੀਗਾ। ਇਹ ਭਗੌੜਾ ਸੀ, ਪਿਛਲੇ ਦਿਨੀ ਪੁਲਿਸ ਨੇ ਇਹਨਾਂ ਨੂੰ ਗ੍ਰਿਫਤਾਰ ਗ੍ਰਿਫਤਾਰ ਕਰਨ ਤੋਂ ਬਾਅਦ ਇਸ ਨੇ ਅਦਾਲਤ ਦੇ ਵਿੱਚ ਇੱਕ ਸੌ ਚੌਂਹਠ ਤੇ ਧਾਰਾ ਤਹਿਤ ਬਿਆਨ ਦਿੱਤੇ ਕਿ ਇਹ ਜੋ ਸਾਰੀ ਘਟਨਾ ਵਾਪਰੀ ਹੈ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਹੈ, ਜੋ ਕੁਝ ਪਲਾਨ ਬਣਿਆ, ਇਹ ਰਾਮ ਰਹੀਮ ਤੇ ਹਨੀਪ੍ਰੀਤ ਦੀ ਹਾਜ਼ਰੀ ਦੇ ਵਿੱਚ ਡੇਰੇ ਦੇ ਵਿੱਚ ਬਣਿਆ। ਜਦੋਂ ਉਹਨਾਂ ਨੂੰ ਇਹ ਪਤਾ ਲੱਗਿਆ, ਕਿਉਂਕਿ ਉਸ ਟਾਈਮ ਪੰਤਪਾਲ ਸਿੰਘ ਜੋ ਸੰਤ ਪ੍ਰਚਾਰ ਕਰਦੇ ਸੀ ਸਿੱਖੀ ਦਾ, ਉਹਨਾਂ ਨੇ ਸਿੱਖੀ ਦਾ ਪ੍ਰਚਾਰ ਕੀਤਾ ਤੇ ਬਹੁਤ ਸਾਰੇ ਜਿਹੜੇ ਇਹਨਾਂ ਦੇ ਸੇਵਕ ਸਨ ਰਾਮ ਰਹੀਮ ਦੇ ਨੇ, ਇਹਨਾਂ ਦੇ ਗਲ ਦੇ ਵਿੱਚ ਲੌਕਟ ਪਾਏ ਹੁੰਦੇ ਆ, ਉਹਨਾਂ ਨੇ ਉਹ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੌਕਟ ਕੱਢ ਕੇ ਥੱਲੇ ਗੇਰਤਾ ਸਨ ਤੇ ਉਹਨਾਂ ਨੇ ਸਿੱਖ ਧਰਮ ਨੂੰ ਅਡਾਪਟ ਕਰ ਲਿਆ ਸੀ, ਉਹ ਮੁੱਖ ਧਾਰਾ ਦੇ ਵਿੱਚ ਸਿੱਖੀ।
ਹੂੰ
ਜਦੋਂ ਇਸ ਗੱਲ ਦਾ ਪਤਾ ਉਸ ਮੀਟਿੰਗ ਦੇ ਵਿੱਚ ਹਨੀਪ੍ਰੀਤ ਤੇ ਰਾਮ ਰਹੀਮ ਨੂੰ ਲੱਗਿਆ, ਉਹ ਮੀਟਿੰਗ ਦੇ ਵਿੱਚ ਇਹਨਾਂ ਦੀ ਜਿਹੜੀ ਬੋਡੀ ਹੈ ਸਾਰੇ ਬੈਠੇ ਸੀ। ਤਾਂ ਹਨੀਪ੍ਰੀਤ ਨੇ ਕਿਹਾ, ਜਦੋਂ ਉਹ ਲੌਕਟ ਤਾਰ ਕੇ ਗੇਰ ਰਹੇ ਸੀ ਜਾਂ ਬੋਲੇ, ਤੁਸੀਂ ਕੀ ਕਰ ਰਹੇ ਸੀਗੇ, ਤੁਸੀਂ ਕਿਉਂ ਨਹੀਂ ਉਹਦਾ ਐਕਸ਼ਨ ਲਿਆ ਹੈਗਾ? ਤੇ ਉਹਨੇ ਕਿਹਾ ਵੀ ਇਹਦਾ ਬਦਲਾ ਆਪਾਂ ਲੈਣਾ ਹੀ ਲੈਣਾ, ਜਿਵੇਂ ਮਰਜ਼ੀ ਕਰੋ ਇਹਦਾ ਬਦਲਾ ਲੈਣਾ। ਉਹ ਕਹਿਣ ਲੱਗੇ ਕਿ ਜਿਹੜਾ ਪ੍ਰਚਾਰ ਕਰਦਾ ਸੀ ਉਹਨੂੰ ਗੱਡੀ ਚੜਾ ਦਈਏ ਜਾਂ ਫਲਾਣਾ। ਉਹ ਕਹਿੰਦੇ ਨਹੀਂ ਨਹੀਂ, ਕਿਸੇ ਨੂੰ ਗੱਡੀ ਚੜਾਓ, ਜਿਹਨੂੰ ਉਹ ਗੁਰੂ ਮੰਨਦੇ ਨੇ, ਗੁਰੂ ਗ੍ਰੰਥ ਸਾਹਿਬ, ਉਸ ਗੁਰੂ ਦੀ ਤੁਸੀਂ ਚੱਕ ਕੇ ਬੀੜ ਉਹਦੇ ਅੰਗਾਂ ਨੂੰ ਖੰਡਾਓ ਤਾਂ ਕਿ ਉਹਨਾਂ ਨੂੰ ਪਤਾ ਲੱਗੇ। ਇਹ ਮਾਮਲਾ ਬੜਾ ਲੰਬਾ ਲਟਕਦਾ ਰਿਹਾ, ਕਦੇ ਸਿਆਸੀ ਦੇ ਵਿੱਚ ਅੜਚਣਾਂ ਆਉਂਦੀਆਂ ਰਹੀਆਂ, ਸਰਕਾਰਾਂ ਬਦਲਦੀਆਂ ਰਹੀਆਂ, ਹਰ ਸਰਕਾਰਾਂ ਇਸੇ ਇਸ਼ੂ ਦੇ ਉੱਤੇ ਦੋ ਵਾਰ, ਪਹਿਲਾਂ ਕੈਪਟਨ ਜਿਹੜੀ ਉਸ ਟਾਈਮ ਬਾਦਲ ਸਰਕਾਰ ਸੀ, ਬਾਦਲ ਸਰਕਾਰ ਦੇ ਜਾਣ ਦਾ ਕਾਰਨ ਵੀ ਇਹੀ ਸੀ ਕਿ ਇਹ ਜੋ ਘਟਨਾ ਹੋਈ ਸੀ ਉਹਨਾਂ ਦੇ ਕਾਰਜਕਾਲ ਸਮੇਂ ਹੋਈ। ਇੱਕ ਅਕਾਲੀ ਗੁਰਸਿੱਖ ਸਰਕਾਰ ਹੋਵੇ, ਧਰਮ ਨੂੰ ਮੰਨਣ ਵਾਲੇ ਹੋਵੇ, ਗੁਰੂ ਗ੍ਰੰਥ ਸਾਹਿਬ ਦੀ ਪੈਰੋਕਾਰ ਸਰਕਾਰ ਹੋਵੇ, ਉਹ ਆਪਣੇ ਗੁਰੂ ਦੀ ਹੋਈ ਬੇਅਦਬੀ ਨੂੰ ਇਨਸਾਫ ਨਾ ਦਵਾ ਸਕੇ, ਉਹਨਾਂ ਕਾਤਲਾਂ ਨੂੰ ਕਟਹਿਰੇ ਵਿੱਚ ਨਾ ਖੜਾ, ਲੋਕਾਂ ਨੂੰ ਰੋਸ ਸੀ, ਉਹਨਾਂ ਰੋਸ ਦੇ ਮਾਰੇ ਤੇ ਜਦੋਂ ਇਲੈਕਸ਼ਨ ਆਈਆਂ, ਕੈਪਟਨ ਅਮਰਿੰਦਰ ਸਿੰਘ ਜੀ ਨੇ ਤਲਵੰਡੀ ਸਾਬੋ ਦੇ ਵਿੱਚ ਸਟੇਜ ਦੇ ਉੱਤੇ ਗੁਟਕਾ ਸਾਹਿਬ ਨੂੰ ਆਪਣੇ ਮੱਥੇ ਲਾ ਕੇ ਕਿਹਾ ਕਿ ਮੈਂ ਬਹੁਤ ਜਲਦੀ ਹੀ ਉਹਨਾਂ ਕਾਤਲਾਂ ਨੂੰ ਕਟਹਿਰੇ ਵਿੱਚ ਖੜਾ ਕਰਕੇ ਉਹਨਾਂ ਨੂੰ ਸਜ਼ਾਵਾਂ ਦਵਾਵਾਂਗੇ। ਲੋਕ ਇਮੋਸ਼ਨਲ ਹੋ ਗਏ, ਇਮੋਸ਼ਨਲ ਹੋ ਕੇ ਉਹਨਾਂ ਨੇ ਵੋਟਾਂ ਪਾਤੀਆਂ, ਵੋਟਾਂ ਪਾ ਕੇ ਕੈਪਟਨ ਅਮਰਿੰਦਰ ਦੀ ਸਰਕਾਰ ਬਣੀ। ਸਾਢੇ ਚਾਰ ਸਾਲ ਉਹ ਸਰਕਾਰ ਵੀ ਚੱਲੀ, ਪਰ ਉਹ ਸਰਕਾਰ ਵੀ ਕਿਸੇ ਤਲ ਪੱਤਣ ਨਹੀਂ ਲੱਗ ਸਕੀ ਇਹ ਫੈਸਲੇ। ਉਸ ਤੋਂ ਬਾਅਦ ਇਲੈਕਸ਼ਨਾਂ ਫੇਰ ਆਈਆਂ, ਫਿਰ ਉਸ ਤੋਂ ਬਾਅਦ ਕੇਜਰੀਵਾਲ ਨੇ ਵੀ ਇਹੀ ਆਪਣਾ ਹੋਕਾ ਦਿੱਤਾ, ਮੈਂ ਗਰੰਟੀ ਦੇਤਾ ਹੂੰ। ਕਹਿੰਦੇ ਉਹ ਤਾਂ ਸਿਰਫ ਤੁਹਾਨੂੰ ਉਹ ਕਹਿੰਦੇ ਨੇ ਲਾਰੇ ਲਾਉਂਦੇ ਨੇ, ਭਰੋਸੇ ਨੇ, ਮੈਂ ਗਰੰਟੀ ਦੇਤਾ ਹੂੰ ਕਿ ਮੈਂ ਬਹੁਤ ਜਲਦੀ ਉਨ ਦੋਸ਼ੀਆਂ ਕੋ ਪਹਿਰੇ ਮੈਂ ਖੜੇ ਕਰਕੇ ਉਹਨੂੰ ਸਜ਼ਾ, ਪਰ ਉਹਦੀਆਂ ਗਰੰਟੀਆਂ ਵੀ ਕਿਤੇ ਗਈਆਂ, ਉਹ ਕਿਸੇ ਨੂੰ ਅੰਦਰ ਪਹੁੰਚਾਉਂਦਾ ਪਹੁੰਚਾਉਂਦਾ ਆਪ ਹੀ ਅੰਦਰ ਚਲਿਆ ਗਿਆ। ਤੇ ਅੱਜ ਉਹ ਸਥਿਤੀ ਪਿਛਲੇ ਦੋ ਹਫ਼ਤੇ ਤੋਂ ਜਿਹੜੀ ਸਥਿਤ ਹੋਈ ਹੈ ਕਿ ਉਹ ਰਾਮ ਰਹੀਮ ਜਿਸ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਾਈ, ਹਨੀਪ੍ਰੀਤ ਨੇ ਬੇਅਦਬੀ ਕਰਾਈ, ਉਸ ਨੂੰ ਲੈ ਕੇ ਕੱਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਬਜਟ ਇਜਲਾਸ ਸੀ, ਜਿਹਦੇ ਵਿੱਚ ਬਹੁਤ ਸਾਰਾ ਬਜਟ ਜਿਹੜਾ ਪਾਸ ਕੀਤਾ ਗਿਆ, ਉਹ ਪਾਸ ਕਰਨ ਤੋਂ ਬਾਅਦ ਉੱਥੇ ਕੁਝ ਮਤੇ ਲਿਆਂਦੇ ਗਏ। ਮਤਿਆਂ ਦੇ ਵਿੱਚ ਸਭ ਤੋਂ ਪਹਿਲਾ ਮਤਾ ਇਹ ਸੀ ਕਿ ਸਿੱਖ ਧਰਮ ਦਾ ਪੂਰੇ ਹਿੰਦੁਸਤਾਨ ਦੇ ਵਿੱਚ ਦੇਸ਼ ਵਿਦੇਸ਼ਾਂ ਵਿੱਚ ਪ੍ਰਚਾਰ ਕੀਤਾ ਜਾਵੇ, ਉਹਦੇ ਵਾਸਤੇ ਬਹੁਤ ਵੱਡਾ ਇਹਨਾਂ ਨੇ ਫੰਡ ਵੀ ਰੱਖਿਆ। ਨੰਬਰ ਦੋ, ਜਿਹੜੇ ਸਾਡੇ ਬੰਦੀ ਕੈਦੀ ਜੇਲ੍ਹਾਂ ਵਿੱਚ ਬੰਦ ਨੇ, ਆਪਣੀ ਸਜ਼ਾ ਤੋਂ ਵੀ ਕਈ ਗੁਣਾ ਜ਼ਿਆਦਾ ਸਜ਼ਾਵਾਂ ਕੱਟ ਚੁੱਕੇ ਨੇ, ਉਹਨਾਂ ਨੂੰ ਰਿਹਾਈ ਵਾਸਤੇ ਜਿਹੜੀ ਪੰਜ ਮੈਂਬਰੀ ਕਮੇਟੀ ਬਣਾਈ ਗਈ ਹੋਈ ਹੈ, ਉਹ ਜਾ ਕੇ ਸੈਂਟਰ।
ਤੀਜਾ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਜਿਹੜੀ ਹੋਈ ਹੈ, ਉਹ ਦੋਸ਼ੀ ਸਾਹਮਣੇ ਆ ਚੁੱਕੇ ਨੇ, ਉਹ ਇਕਬਾਲ ਕਰ ਚੁੱਕੇ ਨੇ ਕਿ ਇਹ ਜਿਹੜੀ ਸਜ਼ਾ ਹੈਗੀ ਹੈ, ਮਤਲਬ ਇਹ ਜਿਹੜੀ ਕਾਰਨਾਮਾ ਕੀਤਾ, ਇਹ ਜੋ ਬੇਅਦਬੀ ਕੀਤੀ ਹੈ, ਇਹ ਰਾਮ ਰਹੀਮ ਦੇ ਪੈਰੋਕਾਰਾਂ ਨੇ ਕੀਤੀ ਹੈ, ਉਹਨਾਂ ਦੇ ਕਹੇ ਤੋਂ ਕੀਤੀ ਹੈ। ਉਹਨਾਂ ਦੇ ਖਿਲਾਫ ਤੁਰੰਤ ਤਿੰਨ ਸੌ ਦੋ ਦਾ ਪਰਚਾ ਦਰਜ ਕਰਕੇ ਦੋਨਾਂ ਨੂੰ ਜੇਲ੍ਹ ਦੇ ਵਿੱਚ ਧੱਕਿਆ ਜਾਵੇ। ਤੇ ਤੀਜਾ, ਚੌਥੀ ਸੀ ਵੀ ਜਿਹੜਾ ਕਿਸਾਨ ਅੰਦੋਲਨ ਚੱਲ ਰਿਹਾ, ਉਹ ਕਿਸਾਨ ਜਿਹੜਾ ਪੂਰੇ ਇੱਕ ਸੌ ਚਾਲੀ ਕਰੋੜ ਲੋਕਾਂ ਦਾ ਢਿੱਡ ਭਰਦਾ, ਉਹ ਢਿੱਡ ਭਰਨ ਵਾਲਾ ਅੱਜ ਸੜਕਾਂ ਦੇ ਉੱਤੇ ਬੈਠਿਆ ਆਪਣੇ ਹੱਕੀ ਮੰਗਾਂ ਲਈ, ਆਪਣੇ ਪੇਟ ਲਈ, ਰੁਜ਼ਗਾਰ ਲਈ, ਆਪਣੇ ਬੱਚਿਆਂ ਦੇ ਭਵਿੱਖ ਲਈ, ਉਹਨਾਂ ਦੀ ਗੱਲ ਨਹੀਂ ਸੁਣੀ।
ਹੂੰ
ਇਹ ਉਹ ਮਤੇ ਪਾਸ ਜਿਹੜੇ ਹੋਏ ਨੇ, ਇਸ ਕਰਕੇ
ਆਗੂ ਸਾਹਿਬ, ਇੱਕ ਜੇ ਆਪਾਂ sgpc ਦੀ ਗੱਲ ਕਰੀ ਜਾਵੇ ਤਾਂ ਚਲੋ ਇਹਨਾਂ ਨੇ ਤਾਂ ਮੌਕੇ ਦੇਖ ਕੇ ਬਿਆਨ ਦੇਣੇ ਹੁੰਦੇ ਨੇ, ਹੁਣ ਦੇ ਵੀ ਦਿੱਤਾ, ਪਰ ਜਿਹੜਾ ਕਾਨੂੰਨ ਹੁੰਦਾ ਉਹ ਮੰਨਿਆ ਜਾਂਦਾ, ਉਸ ਹਿਸਾਬ ਨਾਲ ਕੰਮਕਾਰ ਹੁੰਦੇ ਨੇ ਸੀਆਰਪੀਸੀ ਦੇ ਤਹਿਤ। ਜਦੋਂ ਹੁਣ ਇੱਕ ਵਿਅਕਤੀ ਨੇ ਜਿਹੜਾ ਡੇਰਾ ਪ੍ਰੇਮੀ ਸੀ ਉਹਨੇ ਬਿਆਨ ਹੀ ਦੇ ਦਿੱਤਾ ਕਿ ਮੈਂ ਨਹੀਂ ਬਲਕਿ ਰਾਮ ਰਹੀਮ ਤੇ ਹਨੀਪ੍ਰੀਤ ਇਸ ਕੇਸ ਦੇ ਮੁੱਖ ਸਾਜ਼ਿਸ਼ ਘਾਲੇ ਨੇ ਬੇਅਦਬੀ ਮਾਮਲੇ 'ਚ, ਤਾਂ ਕੀ ਕਾਨੂੰਨ ਮੁਤਾਬਕ ਉਹਨਾਂ ਤੋਂ ਪੁੱਛਗਿੱਛ ਨਹੀਂ ਸੀ ਕਰਨੀ ਬਣਦੀ?
ਬਿਲਕੁਲ ਪੁੱਛਗਿੱਛ ਕਰਨੀ ਬਣਦੀ ਨਹੀਂ, ਬਣਦੀ ਹੈ। ਦੇਖੋ, ਪਹਿਲਾਂ ਤਾਂ ਇਹ ਜਿੱਦਾਂ ਇਹਦੇ ਉੱਤੇ ਸਾਰੀਆਂ ਹੀ ਪਾਰਟੀ ਸਿਆਸੀ ਰੋਟੀਆਂ ਸੇਕਦੀਆਂ ਆਈਆਂ ਨੇ।
ਹੂੰ
ਕਿਉਂ ਸੇਕਦੀਆਂ ਆਈਆਂ ਨੇ?
ਜੀ
ਕਿਉਂਕਿ ਉਹਨਾਂ ਦਾ ਡੇਰਾ ਪੰਜਾਬ ਦੇ ਬਾਰਡਰ ਦੇ ਨਾਲ ਲੱਗਦਾ, ਉਹਨਾਂ ਦੇ ਲੱਖਾਂ ਦੀ ਗਿਣਤੀ ਦੇ ਵਿੱਚ ਪੈਰੋਕਾਰ ਨੇ, ਸਿਆਸੀ ਲੋਕਾਂ ਨੇ ਉਹਨਾਂ ਦੀਆਂ ਵੋਟਾਂ ਲੈਣੀਆਂ ਹੁੰਦੀਆਂ ਨੇ।
ਹੂੰ
ਇਹ ਜਿੱਦਾਂ ਪੰਜਾਬੀ ਨੇ ਗੋਂਗਲੂਆਂ ਤੋਂ ਮਿੱਟੀ ਝਾੜਨ ਵਾਲੀ ਗੱਲ ਕਿ ਮਾੜਾ ਜਿਹਾ ਲੋਕਾਂ ਨੂੰ ਕਿ ਅਸੀਂ ਕਰ ਰਹੇ ਹਾਂ ਜੀ, ਕਰ ਰਹੇ ਹਾਂ, ਅੱਜ ਇਹ ਕਰਦੇ ਕਰਦੇ ਨੌ ਸਾਲ ਜਿਹੜੇ ਉਹ ਲੰਘ ਚੁੱਕੇ ਨੇ, ਕੁਝ ਨਹੀਂ ਹੋਇਆ। ਪਰ ਹੁਣ ਤਾਂ ਸਾਬਤ ਹੋ ਗਿਆ ਨਾ ਕਿ ਉਹਨਾਂ ਦਾ ਜਿਹੜਾ ਦੋਸ਼ੀ ਸੀਗਾ, ਜਿਹੜਾ ਉਹ ਕਮੇਟੀ ਦੇ ਵਿੱਚ ਸੀ, ਉਹਨਾਂ ਦੇ ਵਿੱਚ ਸੀਗਾ, ਉਹਨੇ ਸਾਫ਼ ਕਿਹਾ ਕਿ ਮੇਰੀ ਹਾਜ਼ਰੀ ਦੇ ਵਿੱਚ ਅਸੀਂ ਸਾਰੀ ਸਾਡੀ ਕਮੇਟੀ ਸੀ ਡੇਰੇ ਦੀ, ਉਹਦੇ ਸਾਹਮਣੇ ਹਨੀਪ੍ਰੀਤ ਅਤੇ ਡੇਰਾ ਮੁਖੀ ਰਾਮ ਰਹੀਮ ਨੇ ਗੱਲ ਕਿਹਾ ਵੀ ਤੁਸੀਂ ਉਹਦਾ ਬਦਲਾ ਲਓ, ਕਿਸੇ ਤਰੀਕੇ ਨਾਲ ਵੀ ਬਦਲਾ ਲਿਆ ਜਾਂਦਾ ਉਹ ਬਦਲਾ ਲਓ।
ਹੂੰ
ਉਹ ਬਦਲੇ ਦੀ ਇਵਜ਼ ਦੇ ਵਿੱਚ ਇਹਨਾਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਅਤੇ ਦੋ ਸਾਡੇ ਸਿੱਖ ਨੌਜਵਾਨ ਬਜ਼ੁਰਗ ਉੱਥੇ ਇਸ ਦੀ ਬਲੀ ਚੜ੍ਹ ਗਏ, ਜਿਨ੍ਹਾਂ ਦਾ ਇਨਸਾਫ ਅੱਜ ਤੱਕ ਨਹੀਂ ਮਿਲਿਆ। ਲੋਕਾਂ ਦੀਆਂ ਭਾਵਨਾਵਾਂ ਅੱਜ ਵੀ ਤੜਫ ਰਹੀਆਂ ਨੇ, ਵਲੂੰਧਰੀਆਂ ਪਈਆਂ ਨੇ ਕਿ ਸਭ ਤੋਂ ਵੱਡਾ ਸਾਡਾ ਸਿੱਖ ਧਰਮ ਦਾ ਜੇ ਗੁਰੂ ਹੈ, ਗੁਰੂ ਗ੍ਰੰਥ ਸਾਹਿਬ ਹੈ। ਕਿਉਂਕਿ ਦਸਵੇਂ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਤੱਕ ਉਹਨਾਂ ਨੇ ਸੋਚਿਆ ਵੀ ਹੁਣ ਅੱਗੇ ਜਿਹੜਾ ਦੇਹਧਾਰੂ ਗੁਰੂ ਦੀ ਜੀ ਪਰੰਪਰਾ ਇਹ ਖਤਮ ਕਰਨੀ ਹੈ। ਇਸ ਲਈ ਉਹਨਾਂ ਨੇ ਇਹੀ ਕਰੀ, ਸਭ ਆਗਿਆ ਭਈ ਅਕਾਲ ਕੀ ਤਵੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ।
ਅਸੀਂ ਗੁਰੂ ਨੂੰ ਗ੍ਰੰਥ ਮੰਨਦੇ ਹਾਂ, ਸ਼ਬਦ ਨੂੰ ਗੁਰੂ ਮੰਨਦੇ ਹਾਂ। ਅਸੀਂ ਕਿਸੇ ਦੇਹਧਾਰੀ, ਕਿਸੇ ਡੇਰੇ ਤੇ, ਕਿਸੇ ਸਮਾਧ ਤੇ, ਕਿਸੇ ਪੀਰ ਤੇ ਨਹੀਂ ਜਾਂਦੇ। ਸਾਡਾ ਇੱਕ ਜਿਹੜਾ ਇਸ਼ਟ ਹੈ ਉਹ ਗੁਰੂ ਗ੍ਰੰਥ ਸਾਹਿਬ ਹੈ। ਪਰ ਅੱਜ ਵੀ ਸਾਡੇ ਸੈਂਕੜੇ ਹੀ ਇਹੋ ਜਿਹੇ ਲੋਕ ਨੇ ਸਾਡੇ ਸਿੱਖ ਧਰਮ ਦੇ ਵਿੱਚ ਵੀ, ਜਿਨ੍ਹਾਂ ਨੇ ਕਿਰਪਾਨਾਂ ਵੀ ਪਾਈਆਂ ਹੁੰਦੀਆਂ ਨੇ, ਅੰਮ੍ਰਿਤ ਛਕਿਆ ਹੋਇਆ, ਦਾੜ੍ਹੇ ਪ੍ਰਕਾਸ਼ ਨੇ, ਉਹ ਜਾ ਕੇ ਡੇਰਿਆਂ ਦੇ ਵਿੱਚ ਮੱਥੇ ਰਗੜਦੇ ਨੇ। ਉਹ ਡੇਰਿਆਂ ਦੇ ਗੁਰੂ ਨੂੰ ਆਪਣਾ ਗੁਰੂ ਸਮਝਦੇ ਨੇ, ਉਹਨਾਂ ਤੋਂ ਆਸ਼ੀਰਵਾਦ ਨੇ। ਇਹ ਦਿਖਾਵੇ ਦੇ ਸਿੱਖ ਨੇ, ਅਸਲੀ ਸਿੱਖ ਨਹੀਂ ਹੈਗੇ, ਇੱਕ ਦਿਖਾਵੇ ਦੇ ਸਿਆਸੀ ਸਿੱਖ ਨੇ ਆਪਣੀ ਪੂਜਾ ਕਰਾਉਣ ਲਈ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਤਾਂ ਇੱਥੇ ਤੱਕ ਆਪਣੇ ਉਹਦੇ ਵਿੱਚ ਲਿਖਿਆ, ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦਿਉ ਮੈਂ ਸਾਰਾ, ਜਬ ਇਹ ਗਹਿ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨਕੀ ਪ੍ਰਤੀਤ। ਇਹ ਵਿਪਰਨ ਦੀ ਰੀਤ ਹੈ ਜਿਹੜਾ ਮੜੀਆਂ ਮਸਾਣਾ ਪੂਜਣਾ ਜਾਂ ਦੇਹ ਧਾਰੀਆਂ ਦੇ ਪੈਰੀਂ ਗੋਡੇ ਹੱਥ ਲਾਉਣਾ। ਅੱਜ ਜਿਹੜਾ ਹੈ ਸਭ ਤੋਂ ਵੱਡਾ ਜਿਹੜਾ ਸਾਡੇ ਸਮਾਜ ਤੇ ਕਲੰਕ ਹੈ, ਆ ਡੇਰਾਵਾਦ ਹੈ, ਜਿਹੜਾ ਥਾਂ ਥਾਂ ਤੇ ਡੇਰੇ ਬਣਾ ਕੇ। ਹੁਣ ਆਪਾਂ ਪਿੱਛੇ ਦੇਖਿਆ ਕਿ ਤਰਸੇਮ ਸਿੰਘ ਨਾਂ ਦਾ ਕੋਈ ਸੰਤ ਸੀਗਾ, ਉਹਨੂੰ ਮਾਰਿਆ ਗਿਆ, ਉਹਨੂੰ ਕਤਲ ਕੀਤਾ ਗਿਆ। ਕਾਰਨ ਕੀ ਸੀ ਕਿ ਉੱਥੇ ਉਸਨੇ ਉਹ ਸਰਕਾਰ ਦੇ ਮੁੱਖ ਮੰਤਰੀ ਨੂੰ ਬੁਲਾ ਕੇ ਉੱਥੇ ਗੁਰਦੁਆਰਾ ਸਾਹਿਬ ਵਿੱਚ ਕੁੜੀਆਂ ਤੋਂ ਡਾਂਸ ਕਰਾਇਆ ਸੀ, ਨਾਚ ਕਰਾਇਆ ਸੀ। ਇਸ ਗੱਲ ਤੋਂ ਦੁਖੀ ਹੋ ਕੇ ਜਿਹੜੇ ਗੁਰਸਿੱਖ ਨੇ ਉਹਨਾਂ ਨੇ ਉਹਦਾ ਬਦਲਾ ਲਿਆ ਹੋਣਾ, ਇਹ ਭਾਵਨਾਵਾਂ ਨੂੰ ਠੇਸ ਪਈ। ਬੱਸੇ ਰੰਗੜ ਨੇ ਵੀ ਇਹ ਕੰਮ ਕੀਤਾ ਸੀ, ਮੁਸਲਮਾਨ ਵੀ ਕਰਦੇ, ਉਹਨਾਂ ਨੂੰ ਵੀ ਰਿਜ਼ਲਟ ਭੁਗਤਣੇ ਪਏ। ਇਸ ਲਈ ਜੋ ਗੁਰੂ ਗ੍ਰੰਥ ਸਾਹਿਬ ਨੂੰ ਬੇਅਦਬੀ ਕਰੇਗਾ ਜਾਂ ਕੁਝ ਵੀ ਕਰੇਗਾ ਤਾਂ ਉਹਦਾ ਬਦਲਾ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆਪ ਲੈਣਗੇ।
ਹੂੰ ਬਿਲਕੁਲ, ਤੇ ਨਾਲ ਹੀ ਖਾਨਪੁਰ ਸਾਹਿਬ ਚਰਚਾ ਕਰਾਂਗੇ ਜਿਸ ਤਰੀਕੇ ਨਾਲ ਪਾਰਟੀਆਂ ਬਦਲਣ ਵਾਲੇ ਦੋ ਪੰਜਾਬ ਦੇ ਐਮਐਲਏ ਨੇ, ਉਹਨਾਂ ਨੇ ਅਸਤੀਫਾ ਦਿੱਤਾ ਸੀਗਾ, ਸਪੀਕਰ ਕੋਲ ਪਿਆ, ਹਜੇ ਪ੍ਰਵਾਨ ਨਹੀਂ ਹੋਇਆ ਹੈਗਾ। ਕੀ ਲੱਗਦਾ ਕਿ ਕਦੋਂ ਤੱਕ ਪ੍ਰਵਾਨ ਹੋ ਸਕਦਾ ਤੇ ਕੀ ਉਸ ਤੋਂ ਬਾਅਦ ਫਿਰ ਇਹਨਾਂ ਸੀਟਾਂ ਤੇ ਦੁਬਾਰਾ ਜਿਮਨੀ ਚੋਣ ਹੋਏਗੀ?
ਚੱਠਾ ਸਾਹਿਬ, ਕਾਨੂੰਨ ਮੁਤਾਬਕ ਕਿਸੇ ਵੀ ਹਲਕੇ ਦਾ ਐਮਐਲਏ ਆਪਣੀ ਐਮਐਲਏ ਸ਼ਿਪ ਤੋਂ ਅਸਤੀਫਾ ਦੇਵੇ ਤਾਂ ਅਸਤੀਫਾ ਪ੍ਰਵਾਨ ਹੋਣ ਤੋਂ ਬਾਅਦ ਛੇ ਮਹੀਨੇ ਦੇ ਅੰਦਰ ਅੰਦਰ ਇਲੈਕਸ਼ਨ ਕਮਿਸ਼ਨ ਤੇ ਚੋਣ ਕਰਾਉਣੀ ਹੁੰਦੀ, ਕਿਉਂਕਿ ਹੁਣ ਸਰਕਾਰ ਹੈ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ।
ਹੂੰ
ਇੱਕ ਜਲੰਧਰ ਤੋਂ ਐਮਐਲਏ ਸੀਗੇ, ਇੱਕ ਰਾਜਕੁਮਾਰ ਚੱਬੇਵਾਲ amritsar ਤੋਂ ਐਮਐਲਏ ਸੀ। ਉਹਨਾਂ ਦੋਨਾਂ ਨੇ ਅਸਤੀਫੇ ਸਪੀਕਰ ਸਾਹਿਬ ਕੁਲਤਾਰ ਸਿੰਘ ਸੰਧਵਾਂ ਜੀ ਕੋਲ ਭੇਜੇ, ਉਹਨੇ ਉਹ ਅਸਤੀਫੇ ਰੱਖ ਰੱਖੇ ਨੇ।
ਹੂੰ
ਇਹਦਾ ਇੱਕ ਸਿਆਸੀ ਕਾਰਨ ਹੈ। ਸਿਆਸੀ ਕਾਰਨ ਇਹ ਹੈ ਕਿ ਜੇ ਇਹਨਾਂ ਦੇ ਅਸਤੀਫੇ ਪ੍ਰਵਾਨ ਕਰ ਲਏ ਜਾਂਦੇ ਨੇ ਤਾਂ ਚੋਣ ਕਮਿਸ਼ਨ ਨੂੰ ਛੇ ਮਹੀਨੇ ਦੇ ਵਿੱਚ ਵਿੱਚ ਇਲੈਕਸ਼ਨ ਕਰਾਉਣੀ ਹੁੰਦੀ ਹੈ, ਤੇ ਉਹ ਇਲੈਕਸ਼ਨ ਕਰਾਉਣ ਤੋਂ ਪਹਿਲਾਂ ਹੁਣ ਆਪਣੇ ਇਲੈਕਸ਼ਨ ਆ ਰਹੀ ਹੈ, ਵਿਧਾਨ ਸਭਾ ਪਾਰਲੀਮੈਂਟ ਦੀ ਇਲੈਕਸ਼ਨ ਆ ਰਹੀ ਹੈ ਦੋ ਹਜ਼ਾਰ ਚੌਵੀ ਦੀ, ਕਿਉਂਕਿ ਪਹਿਲਾਂ ਹੀ ਸੈਂਟਰ ਗਵਰਨਮੈਂਟ ਜਾਂ ਸੈਂਟਰ ਸਰਕਾਰ ਕਹਿ ਚੁੱਕੀ ਹੈ ਕਿ ਇੱਕ ਨੇਸ਼ਨ ਇੱਕ ਇਲੈਕਸ਼ਨ, ਕਿ ਪਾਰਲੀਮੈਂਟ ਦੇ ਨਾਲ ਵਿਧਾਨ ਸਭਾ ਦੀਆਂ ਵੀ ਇਲੈਕਸ਼ਨਾਂ ਹੋਣੀਆਂ ਚਾਹੀਦੀਆਂ ਜੀ।
ਹੂੰ ਹੂੰ
ਜਿਹਦੇ ਕਾਰਨ ਸੱਤ ਅੱਠ ਸਟੇਟਾਂ ਹਿੰਦੁਸਤਾਨ ਦੀਆਂ ਹੋਰ ਜਿਹੜੀਆਂ ਵਿਧਾਨ ਸਭਾਵਾਂ ਨੇ, ਉਹਨਾਂ ਦੀਆਂ ਇਹਨਾਂ ਪਾਰਲੀਮੈਂਟ ਦੀ ਚੋਣਾਂ ਦੇ ਨਾਲ ਹੀ ਹੋ ਰਹੀਆਂ ਨੇ। ਇਸ ਲਈ ਆਮ ਆਦਮੀ ਪਾਰਟੀ ਨੂੰ ਡਰ ਹੈ, ਸਪੀਕਰ ਨੂੰ ਇਸ ਗੱਲ ਦਾ ਡਰ ਹੈ ਵੀ ਜੇ ਮੈਂ ਅੱਜੇ ਅਸਤੀਫੇ ਉਹਨਾਂ ਦੇ ਪ੍ਰਵਾਨ ਕਰ ਲੈਣਾ ਤਾਂ ਹੋ ਸਕਦਾ ਹੈ ਕਿ ਜਿਹੜੀ ਆ ਇਲੈਕਸ਼ਨ ਆ ਰਹੀ ਹੈ ਆਪਣੀ ਪਾਰਲੀਮੈਂਟ ਦੀ, ਇਹਦੇ ਨਾਲ ਹੀ ਨਾ ਉਹਨਾਂ ਦੋਏ ਚੋਣਾਂ ਦਾ ਕਰਾਇਆ ਜਾਵੇ। ਜੇ ਉਹਨਾਂ ਦੋਏ ਦਾ ਚੋਣ ਦਾ ਐਲਾਨ ਹੋ ਜਾਂਦਾ, ਸਾਡੇ ਕੋਲ ਤਾਂ ਪਾਰਲੀਮੈਂਟ ਵਿੱਚ ਮੈਂਬਰ ਖੜੇ ਕਰਨ ਲਈ ਕੈਂਡੀਡੇਟ ਨਹੀਂ ਹੈਗੇ। ਅਸੀਂ ਤਾਂ ਦੂਜੀਆਂ ਪਾਰਟੀਆਂ ਦੇ ਬੰਦੇ ਖਿੱਚ ਖਿੱਚ ਕੇ ਇੱਧਰ ਲਿਆ ਰਹੇ ਆ, ਸਾਡੇ ਫਿਰ ਉੱਧਰ ਭੱਜੀ ਜਾਂਦੇ ਨੇ।
ਹੂੰ
ਜਿੱਦਾਂ ਕੋਈ ਕਹਿੰਦਾ ਵੀ ਡੱਡੂ ਇਕੱਠੇ ਕਰਨੇ ਆ ਪੰਜ ਕਿੱਲੋ, ਉਹ ਦੋ ਕਿੱਲੋ ਡੱਡੂ ਇਕੱਠੇ ਕਰਦੇ, ਕਿੱਲੋ ਛਾਲ ਮਾਰ ਕੇ ਦੂਜੇ ਪਾਸੇ ਚਲੇ ਜਾਂਦੇ ਸੀ। ਉਹ ਦੋ ਕਿੱਲੋ ਇਕੱਠੇ ਕਰਦੇ ਸੀ, ਅੱਧਾ ਕਿੱਲੋ ਦੂਏ ਪਾਸੇ ਚਲੇ ਜਾਂਦੇ ਸੀ। ਉਹ ਡੱਡੂ ਹੀ ਨਹੀਂ ਪੂਰੇ ਕਰ ਸਕਿਆ। ਉਹੀ ਹਾਲ ਇਹਨਾਂ ਪਾਰਟੀਆਂ ਦੀ ਹੋਈ ਹੋਈ ਹੈ। ਇਸ ਲਈ ਡਰ ਹੈ ਸਪੀਕਰ ਸਾਹਿਬ ਨੂੰ, ਆਮ ਆਦਮੀ ਪਾਰਟੀ ਨੂੰ ਵੀ ਜੇ ਇਹਨਾਂ ਦੇ ਮਤਲਬ ਅਸਤੀਫੇ ਜਲਦੀ ਪ੍ਰਵਾਨ ਕੀਤੇ ਗਏ, ਸਾਡੇ ਵਾਸਤੇ ਇੱਕ ਵੱਡੀ ਮੁਸੀਬਤ ਹੋਰ ਖੜੀ ਹੋ ਜਾਣੀ ਹੈ। ਮੁਸੀਬਤ ਤਾਂ ਆਮ ਆਦਮੀ ਪਾਰਟੀ ਉੱਤੇ ਪਹਿਲਾਂ ਹੀ ਝੱਲ ਝੱਲ ਰਹੀ ਹੈ, ਕਿਉਂ ਇਹਨਾਂ ਦੇ ਕੇ ਕਨਵੀਨਰ ਨੇ ਜੋ ਪਾਰਟੀ ਦੇ ਕੇਜਰੀਵਾਲ, ਉਹ ਜੇਲ੍ਹ ਵਿੱਚ ਬੰਦ ਨੇ, ਈਡੀ ਦੀ ਹਿਰਾਸਤ ਦੇ ਵਿੱਚ ਨੇ। ਉਸ ਤੋਂ ਬਿਨਾਂ ਤਿੰਨ ਲੀਡਰ ਇਹਨਾਂ ਦੇ ਹੋਰ ਜੇਲ੍ਹ ਦੇ ਵਿੱਚ ਬੰਦ ਨੇ। ਉਹੀ ਇਨਕੁਆਰੀ ਹੁਣ ਪੰਜਾਬ ਦੇ ਵਿੱਚ ਵੀ ਚਾਲੂ ਹੋ ਰਹੀ ਹੈ। ਜਿਹੜੀ ਐਕਸਾਈਜ਼ ਨੀਤੀ ਦਿੱਲੀ ਦੇ ਵਿੱਚ ਸੀਗੀ, ਅੱਠ ਮਹੀਨਿਆਂ ਬਾਅਦ ਉਹ ਬੰਦ ਕਰਨੀ ਪਈ ਸੀ, ਉਹ ਪੰਜਾਬ ਦੇ ਵਿੱਚ ਰਹੀ ਹੈ। ਇੱਥੇ ਵੀ ਕਰੋੜਾਂ ਰੁਪਏ ਦਾ ਜਿਹੜਾ ਹੈ ਉਹ ਘਪਲਾ ਹੋਇਆ, ਉਹਦੀ ਇਨਕੁਆਰੀ ਹੋ ਰਹੀ। ਇਸ ਲਈ ਇਹ ਦੁਚਿੱਤੀ ਵਿੱਚ ਫਸੇ ਹੋਣ ਕਰਕੇ ਆਪਣੀ ਜਾਨ ਨੂੰ ਕੰਡਿਆਂ ਦੀ ਸੇਜ ਤੇ ਨਾਲ ਜਾਨ ਮਾਰ ਕੇ ਪੈਂਡਿੰਗ ਅਸਤੀਫੇ ਰੱਖੇ ਹੋਏ ਨੇ। ਬਾਕੀ ਹੁਣ ਦੇਖੋ, ਅਗਰ ਕੋਈ ਵੀ ਪਾਰਟੀ ਦੂਜੀ ਹਾਈ ਕੋਰਟ ਦੇ ਵਿੱਚ ਜਾਂ ਕਿਤੇ ਜਾ ਕੇ ਰਿਟ ਪਾਉਂਦੀ ਹੈ ਵੀ ਕਿਉਂ ਨਹੀਂ ਪ੍ਰਵਾਨ, ਤਾਂ ਸਰਕਾਰ ਨੂੰ ਉਹਨਾਂ ਦੇ ਵਿੱਚ ਉਹ ਪ੍ਰਵਾਨ ਕਰਨੇ ਪੈਣੇ ਆ ਤੇ ਇਹਨਾਂ ਵਾਸਤੇ ਇੱਕ ਨਵੀਂ ਮੁਸ਼ਕਲ ਖੜੀ ਹੋ ਜਾਊਗੀ।
ਖਾਨਪੁਰ ਸਾਹਿਬ, ਜਿਹੜਾ ਅਸਤੀਫਾ ਹੁੰਦਾ ਹੈ, ਭਾਵੇਂ ਕੋਈ ਲੀਡਰ ਪਾਰਟੀ ਬਦਲ ਲੈਂਦਾ, ਪਰ ਜਿਹੜਾ ਅਸਤੀਫਾ ਹੁੰਦਾ ਹੈ ਉਹ ਉਹਦੀ ਆਪਣੀ ਮਰਜ਼ੀ ਹੁੰਦੀ ਹੈ, ਉਹ ਦੇਵੇ ਜਾਂ ਨਾ ਦੇਵੇ, ਤੇ ਫਿਰ ਉਹ ਐਮਐਲਏ ਬਣੇ ਨਹੀਂ ਰਹਿਣਾ ਚਾਹੁੰਦੇ, ਇਹਦੇ ਪਿੱਛੇ ਕੀ ਕਾਰਨ ਹੈ?
ਉਹਨਾਂ ਦੇ ਬਣੇ ਉਹ ਦੇਖੋ, ਆਹ ਜਿਹੜੇ ਸਿਆਸੀ ਲੋਕ ਨੇ, ਇਹਨਾਂ ਨੂੰ ਸਭ ਤੋਂ ਵੱਡੀ, ਆਪਾਂ ਪਹਿਲੇ ਵੀ ਐਪੀਸੋਡ ਕੀਤਾ, ਇਹ ਸਭ ਤੋਂ ਵੱਡਾ ਇਹਨਾਂ ਦਾ ਦੀਨ ਧਰਮ ਕੁਛ ਨਹੀਂ। ਅੱਜ ਦੇ ਸਿਆਸੀ ਲੋਕਾਂ ਦਾ ਇਹਨਾਂ ਦਾ ਦੀਨ ਇਮਾਨ ਇੱਕ ਕੁਰਸੀ ਹੈ।
ਹੂੰ ਹੂੰ
ਇਹ ਕੁਰਸੀ ਵਾਸਤੇ ਆਪਣੇ ਇਮਾਨ ਨੂੰ ਖਤਮ ਕਰ ਸਕਦੇ ਨੇ। ਇਸ ਲਈ ਉਹ ਹੇਠਲੀਆਂ ਕੁਰਸੀਆਂ ਛੱਡ ਕੇ ਬੜੀਆਂ ਕੁਰਸੀਆਂ ਦੀ ਆਸ ਦੇ ਉੱਤੇ ਬੈਠੇ ਨੇ। ਇਸ ਕਰਕੇ ਹੁਣ ਸਪੀਕਰ ਦੇ ਉੱਤੇ ਡਿਪੈਂਡ ਕਰਦਾ, ਉਹਦੇ ਕਿਸੇ ਪ੍ਰਵਾਨ ਕਰਦਾ ਜਾਂ ਸੈਂਟਰ ਚੋਣ ਕਮਿਸ਼ਨ ਕੋਈ ਇਦਾਂ ਦਾ ਇਹਨਾਂ ਨੂੰ ਡਾਇਰੈਕਸ਼ਨ ਦਿੰਦਾ ਕਿ ਇਹਨਾਂ ਨੂੰ ਜਿਹੜੇ ਅਸਤੀਫੇ ਪ੍ਰਵਾਨ ਕਰਨੇ ਪੈਣ ਤੇ ਇਲੈਕਸ਼ਨ ਇਹਦਾ ਪਾਰਲੀਮੈਂਟ ਦੀ ਚੋਣਾਂ ਦੇ ਨਾਲ ਹੀ ਕਰਾਈ ਜਾਵੇ।
ਖਾਨਪੁਰ ਸਾਹਿਬ, ਜੇਕਰ ਦੂਜੀਆਂ ਪਾਰਟੀਆਂ ਦੀ ਗੱਲ ਕਰੀਏ ਆਮ ਆਦਮੀ ਪਾਰਟੀ ਤੋਂ ਬਿਨਾਂ, ਤਾਂ ਉਹਨਾਂ ਵੱਲੋਂ ਵੀ ਜਿਹੜਾ ਚੋਣ ਮੈਦਾਨ ਵਿੱਚ ਉਮੀਦਵਾਰ ਨਹੀਂ ਉਤਾਰੇ ਗਏ, ਭਾਵੇਂ akalidal ਦੀ ਜਾਂ congress ਦੀ ਗੱਲ ਕਰੀ ਜਾਵੇ ਜਾਂ bjp ਦੀ, ਤਾਂ ਕੀ ਲੱਗਦਾ ਦੇਰੀ ਕਿਉਂ ਕੀਤੀ ਜਾ ਰਹੀ ਹੈ? ਆਮ ਆਦਮੀ ਪਾਰਟੀ ਨੇ ਤਾਂ ਅੱਠ ਉਤਾਰ ਦਿੱਤੇ ਨੇ, ਉਹ ਪੰਜ ਕਹਿੰਦੇ ਸੀ ਅਸੀਂ ਉਤਾਰ ਦੇਵਾਂਗੇ, ਉਹ ਵੀ ਸ਼ਾਇਦ ਐਲਾਨ ਕਰ ਦੇਣ, ਪਰ ਬਾਕੀਆਂ ਵੱਲੋਂ ਉਮੀਦਵਾਰ ਕਿਉਂ ਨਹੀਂ ਉਤਾਰੇ ਜਾ ਰਹੇ? ਇਹਦਾ ਕਾਰਨ ਕੀ ਹੈ? ਇਹ ਦੇਖਿਆ ਜਾ ਰਿਹਾ ਕਿ ਪਹਿਲਾਂ ਦੂਜਿਆਂ ਨੂੰ ਦੇਖ ਲਈਏ ਉਹਨਾਂ ਨੇ ਕਿਹੜੇ ਉਤਾਰੇ ਨੇ, ਦੂਜੀਆਂ ਪਾਰਟੀਆਂ ਲਈ ਇੱਕ ਦੂਜੇ ਦੀ ਵੇਟ ਕਰ ਰਹੀਆਂ ਨੇ, ਜਾਂ ਫਿਰ ਇਹਨਾਂ ਨੂੰ ਉਮੀਦਵਾਰ ਹੀ ਨਹੀਂ ਮਿਲ ਰਹੇ।
ਚੱਠਾ ਸਾਹਿਬ, ਤੁਸੀਂ ਬਹੁਤ ਸਿਆਣੇ ਸੁਲਝੇ ਹੋਏ ਪੱਤਰਕਾਰ ਹੋ, ਤੁਹਾਡੀ ਲਾਈਫ ਬਹੁਤ ਕੁਝ ਤੁਸੀਂ ਦੇਖਿਆ। ਜਦੋਂ ਟੀਮਾਂ ਕਬੱਡੀ ਦੀ ਟੀਮ ਜਾਂ ਦੂਜੀ ਟੀਮਾਂ ਆਪਾਂ ਸਮਝੇ ਕਿੰਨੇ ਕਿਲੋ ਵਾਲੀ ਹੈ ਜੀ, ਇਹ ਸੱਠ ਕਿਲੋ ਵਾਲੀ ਹੈ ਜੀ, ਇਹ ਅੱਸੀ ਕਿਲੋ ਵਾਲੀ ਹੈ ਜੀ, ਉਹ ਇਸੇ ਤਰ੍ਹਾਂ ਇਹਨਾਂ ਨੇ ਜਿਹੜੇ ਕੈਂਡੀਡੇਟ ਉਹ ਵੀ ਕਿਲੋਆਂ ਦੇ ਮੁਤਾਬਕ ਤੋਲ ਲੈਣੇ ਨੇ ਕਿ ਜੇ ਚੱਠਾ ਸਾਹਿਬ ਖੜਾ ਹੁੰਦਾ ਉਹਦੇ ਮੁਕਾਬਲੇ ਕਿਹੜਾ ਬੰਦਾ ਲਿਆਉਣਾ, ਕੀ ਵੜਿੰਗ ਸਾਹਿਬ ਨੂੰ ਖੜਿਆ ਕਰੀਏ ਕਿ ਕੋਈ ਨੂੰ ਹੋਰ ਨੂੰ ਲੈ ਕੇ ਆਈਏ ਜਿਹੜਾ ਉਹ ਕਰੇ। ਇਸੇ ਤਰ੍ਹਾਂ ਸਿਰਫ ਆਮ ਆਦਮੀ ਪਾਰਟੀ ਨੇ ਆਪਣੇ ਕੈਂਡੀਡੇਟ ਖੜੇ ਕੀਤੇ ਸੀਗੇ ਤੇ ਜਿਹੜੇ ਖੜੇ ਕੀਤੇ ਸੀ ਉਹੀ ਡੱਡੂਆਂ ਦੀ ਪਸੇਰ ਵਾਂਗੂ ਛੱਡ ਕੇ ਦੂਜੇ ਪਾਸੇ ਚਲੇ ਗਏ। ਇਸ ਲਈ ਹੁਣ ਇਹ ਦੇਖ ਰਹੇ ਕਿ ਪਹਿਲ ਦੇਖੋਗੇ ਫਲਾਣੀ ਪਾਰਟੀ ਵੱਲੋਂ ਕਿਹੜਾ ਪਹਿਲਵਾਨ ਆਉਂਦਾ, ਕਿੰਨੇ ਕਿਲੋ ਵਾਲਾ ਉਹ, ਤੇ ਉਹਦੇ ਡੌਲੇ ਕਿੱਦਾਂ ਦੇ ਨੇ, ਉਹਦੇ ਪੱਟ ਕਿੱਦਾਂ ਦੇ ਨੇ, ਉਹਦੀ ਰੇਸ ਕਪੈਸਿਟੀ ਕਿੰਨੀ ਕੁ ਹੈ, ਉਹਨਾਂ ਦਾ ਕਿੰਨਾ ਕਿਲੋ। ਉਹ ਇਸੇ ਤਰ੍ਹਾਂ ਸਾਰੀਆਂ ਪਾਰਟੀਆਂ ਆਪਣੇ ਫੰਗਾਂ ਨੂੰ ਪਰਖ ਰਹੀਆਂ ਨੇ ਕਿ ਸਾਡੀ ਅਸੀਂ ਕਿੰਨੀ ਕੁ ਉਡਾਨ ਅਸੀਂ ਮਾਰ ਸਕਦੇ ਹਾਂ। ਇਸ ਲਈ ਕਿਉਂ ਦੂਜਾ ਗੱਲ ਇਹ ਹੈ, ਅਜੇ ਪੰਜਾਬ ਦੀ ਇਲੈਕਸ਼ਨ ਦੇ ਵਿੱਚ ਸਮਾਂ ਬਹੁਤ ਹੈ। ਅੱਜ ਤਕਰੀਬਨ ਆਪਾਂ ਸਮਝੋ ਦੋ ਮਹੀਨੇ ਪੂਰੇ ਪਏ, ਇੱਕ ਜੂਨ ਨੂੰ ਤਰੀਕਾਂ ਹੋਣੀਆਂ ਨੇ। ਅਜੇ ਤਾਂ ਇਹ ਸਿਰਫ ਅਜਮਾਇਸ਼ ਕਰਦੇ ਨੇ, ਕੀ ਪਤਾ ਇੱਕ ਨੂੰ ਅੱਜ ਐਲਾਨ ਕਰਤਾ, ਦੂਜੇ ਨੂੰ ਉਹਦੀ ਟਿਕਟ ਬਦਲਣੀ ਪਵੇ ਜਾਂ ਦੂਜੇ ਨੂੰ ਕਰਕੇ ਇਹ ਕਰਨਾ। ਇਸ ਲਈ ਸਾਰੀਆਂ ਪਾਰਟੀਆਂ ਆਪਣੇ ਆਪਣੇ ਅੰਦਰ ਅਜੇ ਚਿੰਤਨ ਕਰ ਰਹੀਆਂ ਨੇ, ਅੰਦਰ ਸੋਚ ਵਿਚਾਰਾਂ ਕਰ ਰਹੀਆਂ ਵੀ ਕਿਹੜਾ ਬੰਦਾ ਇਸ ਨੂੰ ਜਿਹੜਾ ਫਾਈਟ ਦੇ ਸਕਦਾ। ਹੁਣ ਆਮ ਆਦਮੀ ਪਾਰਟੀ ਕੋਲ ਉਹੀ ਉਹਨਾਂ ਦੇ ਮੰਤਰੀ ਸੀਗੇ ਤੇ ਉਹੀ ਉਹਨਾਂ ਨੇ ਇਸ ਪਾਰਲੀਮੈਂਟ, ਹੁਣ ਖੁੱਡੀਏ ਨੇ, ਗੁਰਮੀਤ ਸਿੰਘ ਖੁੱਡੀਆਂ ਨੇ ਆਪਣਾ ਪ੍ਰਚਾਰ ਸ਼ੁਰੂ ਕਰ ਦਿੱਤਾ। ਉਹਦੇ ਪ੍ਰਚਾਰ ਸ਼ੁਰੂ ਕਰਨ ਤੋਂ ਬਾਅਦ ਜਿਹੜੇ ਉਸ ਹਲਕੇ ਦੇ ਐਮਐਲਏ ਨੇ ਅਜੇ ਤੱਕ ਉਹਦੇ ਨਾਲ ਨਹੀਂ ਤੁਰੇ ਹੈਗੇ। ਨਾ ਤੁਰਨ ਦਾ ਕਾਰਨ ਕੀ ਹੈ ਕਿ ਆਪ ਚ ਰੰਜਿਸ਼ ਹੈ, ਦੂਜਾ ਉਹਨਾਂ ਦੇ ਉੱਤੇ ਕੇਸ ਵੀ ਬਣੇ ਹੋਏ ਨੇ, ਪਰ ਕੇਸ ਹੀ ਬਣਾ ਕੇ ਇੱਕ ਆਮ ਆਦਮੀ ਪਾਰਟੀ ਜਿਵੇਂ ਕਹਿੰਦੇ ਗੋਂਗਲੂ ਮਿੱਟੀ ਝਾੜੀ, ਪਰ ਉਹਨਾਂ ਤੇ ਕਾਰਵਾਈ ਕੋਈ ਨਹੀਂ ਹੋਈ। ਉਹ ਕਹਿੰਦੇ ਸੀ ਉਦੋਂ ਤੁਰਾਂਗੇ ਜਦ ਤੱਕ ਸਾਨੂੰ ਕਲੀਨ ਚਿੱਟ ਸਾਡੀ ਪਾਰਟੀ ਵੱਲੋਂ, ਸਾਡੀ ਸਰਕਾਰ ਵੱਲੋਂ ਨਹੀਂ ਮਿਲ ਜਾਂਦੀ। ਸਾਰੀ ਪਾਰਟੀਆਂ ਦੇ ਵਿੱਚ ਇਹੀ ਰੋਣਾ ਹੈ ਉਹ ਚੱਲ ਰਿਹਾ। ਜਦ ਤੱਕ ਇਹ ਕਲੀਅਰ ਨਾ, ਤਕਰੀਬਨ ਆ ਪੰਦਰਾਂ ਤਰੀਕ ਤੋਂ ਪਹਿਲਾਂ ਪਹਿਲਾਂ, ਪੰਦਰਾਂ ਤਰੀਕ ਤੋਂ ਡੇਢ ਮਹੀਨਾ ਫਿਰ ਪਿੱਛੇ ਰਹਿ ਜਾਊਗਾ, ਉਸ ਤੋਂ ਪਹਿਲਾਂ ਪਹਿਲਾਂ ਇਹਨਾਂ ਨੇ ਕੈਂਡੀਡੇਟ ਸਾਰੀਆਂ ਹੀ ਪਾਰਟੀਆਂ ਨੇ ਐਲਾਨ ਦੇਣੇ ਨੇ। ਇਹ ਗੱਲ ਤਾਂ ਹੁਣ ਕਲੀਅਰ ਹੈ ਕਿ ਆਮ ਆਦਮੀ ਪਾਰਟੀ ਆ ਇਕੱਲੀ ਇਲੈਕਸ਼ਨ ਲੜੇਗੀ, congress ਉਹ ਵੀ ਇਕੱਲੀ ਲੜੇਗੀ, akalidal ਵੀ ਇਕੱਲਾ ਲੜੇਗਾ ਤੇ bjp ਵੀ ਇਕੱਲੀ ਲੜੇਗੀ। ਹੋ ਸਕਦਾ ਬਹੁਜਨ ਸਮਾਜ ਪਾਰਟੀ ਵੀ ਆਪਣੇ ਕੈਂਡੀਡੇਟ ਖੜੇ ਕਰੇ। ਤੇ ਉਧਰ ਮਾਨ ਸਾਹਿਬ ਨੇ ਆਪਣੇ ਸੱਤ ਅੱਠ ਕੈਂਡੀਡੇਟਾਂ ਦਾ ਐਲਾਨ ਕਰਤਾ ਪੰਜਾਬ ਦੇ ਵਿੱਚ ਵੀ ਤੇ ਕਸ਼ਮੀਰ ਦੇ ਵਿੱਚ ਵੀ ਤੇ ਹਰਿਆਣੇ ਦੇ ਵਿੱਚ ਵੀ। ਤੇ ਇਸ ਲਈ ਕਿਉਂਕਿ ਉਹਦੀ ਪਾਰਟੀ ਸਿੰਗਲ ਮੈਨ ਪਾਰਟੀ ਹੈ, ਉਹਨੇ ਕਿਹੜਾ ਕਿਸੇ ਨਾਲ ਸਲਾਹ ਕਰਨੀ ਹੈ, ਜੋ ਉਹਨੇ ਕਹਿਤਾ ਉਹੀ ਉਹਦਾ ਹੁਕਮ ਹੈ। ਜਿਸ ਤਰ੍ਹਾਂ ਕੇਜਰੀਵਾਲ ਦਾ ਹੁਕਮ, ਜੋ ਕੇਜਰੀਵਾਲ ਨੇ ਕਹਿਤਾ ਉਹੀ ਹੁੰਦਾ ਸੀ। ਭਗਵੰਤ ਮਾਨ ਜੀ ਲੈ ਆਓ ਜਹਾਜ਼, ਚਲੋ ਸਰ ਜੀ ਆ ਜਾਵੇ, ਆ ਚਲੋ ਜੀ। ਇਸ ਲਈ ਹੁਣ ਇਹ ਫੈਸਲੇ ਨੇ ਜਿਹੜੇ ਤਕਰੀਬਨ ਬੜੇ ਸੋਚ ਸਮਝ ਕੇ ਪੰਦਰਾਂ ਦਿਨ ਉਹ ਹਫਤੇ ਜਾਂ ਹਫਤੇ ਦੇ ਵਿੱਚ ਕਰਨੇ ਆ, ਸਾਰੀ ਸਾਰੀ ਸਥਿਤੀ ਜਿਹੜੀ ਉਹ ਸਾਫ਼ ਹੋ ਜਾਵੇ।
ਬਿਲਕੁਲ, ਤਾਂ ਬਹੁਤ ਬਹੁਤ ਤੁਹਾਡਾ ਧੰਨਵਾਦ ਖਾਨਪੁਰ ਸਾਹਿਬ ਪ੍ਰੋਗਰਾਮ 'ਚ ਕੀਮਤੀ ਸਮਾਂ ਦੇਣ ਲਈ।
ਚੱਠਾ ਸਾਹਿਬ, ਤੁਹਾਡਾ ਵੀ, ਸਰੋਤਿਆਂ ਦਾ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਸਾਡੇ ਨਾਲ ਸਨ ਉੱਘੇ ਸਿੱਖ ਬੁੱਧੀਜੀਵੀ ਤੇ ਸਿਆਸੀ ਮਾਹਿਰ ਸਰਦਾਰ ਪ੍ਰੀਤਮ ਸਿੰਘ ਖਾਨਪੁਰ ਵੜਿੰਗ ਸਾਹਿਬ, ਜਿਨ੍ਹਾਂ ਨੇ ਤਮਾਮ ਖਬਰਾਂ ਤੇ ਵਿਚਾਰਾਂ ਦੀ ਰੋਸ਼ਨੀ ਪਾਈ ਹੈ। ਉਮੀਦ ਕਰਦੇ ਹਾਂ ਦਰਸ਼ਕ ਪ੍ਰੋਗਰਾਮ ਨੂੰ ਪਸੰਦ ਕਰਨਗੇ। ਫਿਲਹਾਲ ਲਈ ਇੰਨਾ ਹੀ, ਦਿਓ ਇਜਾਜ਼ਤ, ਧੰਨਵਾਦ।